ਤੁਸੀਂ ਆਪਣੇ ਫਰੇਮ ਦੇ ਵਿੱਚ ਦੇਖ ਰਹੇ ਹੋ ਇੱਕ 5911 ਟਰੈਕਟਰ। ਚਲੋ ਜੋ ਆਪਣੇ ਨਾਲ ਭਰਾ ਹੋਣਗੇ ਬਾਈ ਕਾਲਾ ਮਾਨ ਤੇ ਬਾਈ ਅਮਨ ਮਾਨ। ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਲਓ ਵੀ ਮਿੱਤਰੋ, ਗੱਲਬਾਤ ਕਰਦੇ ਆਪਾਂ ਜੋ ਆਪਣੇ ਕੋਲੇ 5911 ਟਰੈਕਟਰ ਕੋਟ ਭਾਈ ਤੋਂ ਆਇਆ ਸੀਗਾ। ਗੁਰਮੀਤ ਭਰਾ ਨੇ ਆਪਣੇ ਕੋਲੇ ਪੇਂਟ ਕਰਨ ਲਈ ਭੇਜਿਆ ਸੀ। ਸੋ ਭਰਾ ਲੈਣ ਆਏ ਨੇ, ਪੁੱਛਦੇ ਇਹਨਾਂ ਦਾ ਪਿੰਡ ਵਗੈਰਾ ਤੇ ਕਿਹੜੇ ਪਿੰਡ ਤੋਂ ਟਰੈਕਟਰ ਆ ਤੇ ਕਿਹੜੇ ਪਿੰਡ ਤੋਂ ਇਹ ਬਾਈ ਆਏ ਨੇ ਆਪਣੇ ਕੋਲੇ। ਤੇ ਚਲੋ ਸੱਜਣੋ, ਪਹਿਲਾਂ ਆਪਾਂ ਤੁਹਾਨੂੰ ਟਰੈਕਟਰ ਦਾ ਰੋਡ ਸ਼ੋਅ ਦਿੰਨੇ ਆ ਤੇ ਚਲੋ ਚੱਲਦੇ ਆ ਆਪਾਂ ਸਟਾਰਟ ਕਰਕੇ। ਤੇ ਸਟਾਰਟ ਕਰਕੇ ਰੋਡ ਸ਼ੋਅ ਦੇਣ ਤੋਂ ਬਾਅਦ ਤੁਹਾਨੂੰ ਸਾਰੀ ਗੱਲਬਾਤ ਕਰਾਵਾਂਗੇ ਭਰਾ ਨਾਲ ਤੇ ਕੀ ਕੀ ਇਸ ਟਰੈਕਟਰ ਦੇ ਵਿੱਚ ਜੌਬ ਕੀਤੀ ਆ। ਲਓ ਜੀ, ਜੋ ਭਰਾ ਲੈ ਕੇ ਜਾ ਰਹੇ ਨੇ ਟਰੈਕਟਰ ਆਪਣੇ ਕੋਲੋਂ। ਤੇ ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ।
ਲਓ ਵੀ ਸੱਜਣੋ, ਅੱਜ ਗੱਲਬਾਤ ਕਰਦੇ ਆਪਾਂ। ਤੁਸੀਂ ਆਪਣੇ ਫਰੇਮ ਦੇ ਵਿੱਚ ਦੇਖ ਰਹੇ ਹੋ ਇੱਕ 5911 ਟਰੈਕਟਰ, ਜੋ ਆਪਾਂ ਪੇਂਟ ਜੌਬ ਕੀਤੀ ਹੈ ਟਰੈਕਟਰ ਦੀ। ਬਾਕੀ ਮਕੈਨੀਕਲ ਜੌਬ ਆ ਇਹਦੀ ਗੁਰਮੀਤ ਭਾਈ ਜੋ ਕੋਟ ਭਾਈ ਵਾਲਾ, ਤੇ ਉਹ ਤੋਂ ਹੋਈ ਆ। ਤੇ ਬਾਕੀ ਭਰਾ ਨਾਲ ਗੱਲਬਾਤ ਕਰਾਵਾਂਗੇ ਤੁਹਾਨੂੰ, ਤੇ ਜੁੜੇ ਰਹੋ ਸੱਜਣੋ ਵੀਡੀਓ ਦੇ ਨਾਲ। ਤੇ ਇੱਕ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖੋ, ਜੋ ਜੋ ਤੁਹਾਨੂੰ ਇਨਫੋਰਮੇਸ਼ਨ ਵਾਲੀ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਮਿਲਣ ਵਾਲੀ ਇਸ ਵੀਡੀਓ ਦੇ ਵਿੱਚ। ਚਲੋ, ਜੋ ਆਪਣੇ ਨਾਲ ਭਰਾ ਹੋਣਗੇ ਬਾਈ ਕਾਲਾ ਮਾਨ ਤੇ ਬਾਈ ਅਮਨ ਮਾਨ, ਤੇ ਉਹਨਾਂ ਨਾਲ ਕਰਾਉਂਦੇ ਹਾਂ ਗੱਲਬਾਤ। ਆਇਓ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਪਹਿਲਾਂ ਤਾਂ ਪ੍ਰੋਪਰ ਪਿੰਡ ਐਡਰੈਸ ਦੱਸਿਓ ਆਪਣੇ ਭਰਾਵਾਂ ਨੂੰ ਜਿਹੜੇ ਸੱਜਣ ਵੀਡੀਓ ਦੇਖਦੇ ਨਹੀਂ ਹੈਗੇ।
ਹਾਂਜੀ ਬਾਈ, ਪਿੰਡ ਸਾਡਾ ਕੋਟ ਭਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ।
ਹਾਂਜੀ ਹਾਂਜੀ। ਬਾਈ ਜੀ ਇਹ ਕਿਹੜਾ ਮਾਡਲ ਟਰੈਕਟਰ ਆ, ਪਹਿਲਾਂ ਤਾਂ ਸੱਜਣਾਂ ਨੂੰ ਆਪਣੇ ਨੂੰ ਦੱਸੋ।
ਇਹ ਜੀ 2001 ਮਾਡਲ ਟਰੈਕਟਰ ਆ ਸਾਡਾ, ਅਸੀਂ ਨਵਾਂ ਹੀ ਕਢਾਇਆ ਸੀ।
ਅੱਛਾ ਅੱਛਾ ਜੀ, ਨਵਾਂ ਹੀ ਕਢਾਇਆ ਤੁਸੀਂ?
ਹਾਂਜੀ ਹਾਂਜੀ ਹਾਂਜੀ
ਹਾਂ ਜੀ, ਨਵਾਂ ਕਢਾਇਆ।
ਹਾਂਜੀ।
ਹਾਂਜੀ, ਨਵਾਂ ਹੀ ਕਢਾਇਆ ਸੀ
ਫਿਰ ਮਨ 'ਚ ਕੀ ਆਪਣੇ ਆਈ ਵੀ ਕਿਉਂ ਤਿਆਰ ਕਰਵਾ ਰਹੇ ਆ ਟਰੈਕਟਰ ਨੂੰ, ਕੀ ਗੱਲਬਾਤ ਇਹਦੇ ਬਾਰੇ, ਕਿ ਬਾਹਰ ਲੈ ਜਾਣਾ ਜਾਂ ਕੀ ਹਿਸਾਬ ਕਿਤਾਬ?
ਬਾਈ। ਨਹੀਂ ਵੀਰ ਜੀ, ਬਾਹਰ ਨਹੀਂ ਜਾਣਾ, ਸ਼ੌਕ ਨੂੰ ਤਿਆਰ ਕਰਾਇਆ ਸੀ।
ਸਾਡਾ ਪਰਿਵਾਰ ਸਾਰਾ ਬਾਹਰ ਆ।
ਅੱਛਾ,
ਹਾਂ, ਤੇ ਸ਼ੌਂਕ ਨੂੰ
ਹਾਂ, ਤਾਂ ਸ਼ੌਕ ਨੂੰ ਤਿਆਰ ਕਰਾਇਆ
ਇੱਕ ਦਿਲੋਂ ਸ਼ੌਂਕ ਹੁੰਦਾ ਬੰਦੇ ਦਾ।
ਤਿੰਨ ਟਰੈਕਟਰ ਸਾਡੇ ਕੋਲ ਨਵੇਂ ਆ, ਇਹਨੂੰ ਬਸ ਸ਼ੌਂਕ ਨਾਲ ਤਿਆਰ ਕਰਾਇਆ।
ਅੱਛਾ ਅੱਛਾ। ਦੂਜੇ ਕਿਹੜੇ ਕਿਹੜੇ ਟਰੈਕਟਰ ਆ ਫਿਰ ਬਾਈ
ਇੱਕ 3630 ਆ ਜੀ, ਇੱਕ 855।
ਜੀ? ਤੇ ਇਹ ਤੋਂ ਫਿਰ ਆਪਾਂ ਕੀ ਕੀ ਕੰਮ ਲੈਣਾ ਚਾਹੁੰਦੇ ਹਾਂ ਹੁਣ ਇਸ ਟਾਈਮ ਇਹ ਟਰੈਕਟਰ ਤੋਂ, ਕਿ ਇਕੱਲਾ ਸ਼ੌਂਕ ਵਜੋਂ
ਹਾਂ,
ਬਾਈ।
ਰੱਖਣਾ?
ਸ਼ੌਂਕ ਵਜੋਂ ਹੀ
ਸ਼ੌਂਕ ਨਹੀਂ ਬਈ, ਕੰਮ ਵੀ ਪੂਰਾ ਲੈਣਾ ਇਹ ਤੋਂ। ਸੁਪਰ ਸੀਡਰ ਦਾ ਸਾਰਾ ਬਿਜਾਈ ਦਾ ਕੰਮ ਇਸੇ ਤੋਂ ਲੈਣਾ ਸੀ, ਜਿਹੜਾ ਤਗੜਾ ਕੰਮ ਇਹ ਤੋਂ ਲੈਣਾ।
ਅੱਛਾ, ਓਕੇ ਓਕੇ। ਤੇ ਆਪਾਂ ਸ਼ੁਰੂ ਤੋਂ ਗੱਲ ਕਰੀਏ ਬਾਈ ਜੀ, ਪਹਿਲਾਂ ਬੰਪਰ ਤੋਂ, ਇੰਜਨ ਤੋਂ, ਵੀ ਕੀ ਕੀ ਇਹਦੇ ਵਿੱਚ ਜੌਬ ਕਰਵਾਈ ਹੈ ਤੁਸੀਂ ਤੇ ਕਿੱਥੋਂ ਕਰਵਾਈ ਹੈ ਬਾਈ ਜੀ ਇਹ 'ਚ?
ਬਾਈ ਜੀ, ਇਹਦਾ ਇੰਜਣ ਕਰਾਇਆ ਹੈਗਾ 75 HP ਚ, ਤੇ ਇਹ ਕੋਟ ਭਾਈ ਗੁਰਮੀਤ ਮਿਸਤਰੀ ਤੋਂ ਕਰਵਾਇਆ ਬਾਈ।
ਜੀ ਆਪਾਂ ਕਿੱਥੋਂ ਕਰਵਾਇਆ ਇੰਜਨ ਇਹ? ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਇਹਦੇ ਵਿੱਚ 75 HP engine ਕੀਤਾ ਜਾਂ ਕਿਹੜਾ ਇੰਜਨ ਕੀਤਾ ਤੁਸੀਂ?
75 HP ਕੀਤਾ ਜੀ।
ਅੱਛਾ ਅੱਛਾ, 75 HP।
ਹਾਂਜੀ,
ਤੇ ਫਿਰ ਬੰਪਰ ਵਗੈਰਾ ਕਿੱਥੋਂ ਲਿਆਏ ਬਾਈ ਇਹ?
ਇਹ ਬਾਈ ਉੱਥੋਂ ਤਲਵੰਡੀ ਤੋਂ ਬਬਲੂ ਤੋਂ ਲਿਆ ਵੀਰੇ ਯਾਰ।
ਆ ਦਿਖਾ ਨੇੜੇ ਜੀ। ਆਓ ਚੱਲਦੇ ਨਾਲ ਨਾਲ ਵੀਡੀਓ ਤੇ ਬਣਾਈ ਚੱਲ ਨਾਲ ਦਿਖਾਉਂਦੇ ਆ।
ਹਾਂਜੀ
ਆ ਬੰਪਰ ਤੁਸੀਂ ਦੇਖ ਸਕਦੇ ਹੋ ਸੱਜਣੋ। ਬਾਕੀ ਪੇਂਟ ਤੁਹਾਨੂੰ ਕਿਵੇਂ ਲੱਗਿਆ ਬਾਈ ਕਰਕੇ ਆਪਣਾ ਜਿਹੜਾ ਕੀਤਾ ਸੀ ਕੰਮ ਤੁਹਾਡਾ ਟਰੈਕਟਰ ਦਾ?
ਵੀਰੇ ਯਾਰ, ਪੇਂਟ ਦਾ ਤਾਂ ਕੋਈ ਜਵਾਬ ਹੀ ਨਹੀਂਗਾ,
ਨਵੇਂ ਨਵੇਂ ਨਵੇਂ
ਅੱਛਾ,
ਨਵਾਂ ਜਿਹਾ ਨਹੀਂ ਸੀਗਾ
ਨਾਲੋਂ ਸੋਹਣਾ ਬਣ ਗਿਆ ਬਈ, ਜਦੋਂ ਨਵਾਂ ਲਿਆਂਦਾ ਸੀ ਉਹ।
ਠੀਕ ਆ ਠੀਕ ਆ। ਤੇ ਜਿੱਦੇ ਤੁਸੀਂ ਲੈ ਕੇ ਆਏ ਸੀ ਮੰਨ ਲਾ ਟਰੈਕਟਰ ਵਰਕਸ਼ਾਪ ਤੇ ਗੁਰਮੀਤ ਕੋਲੇ ਰੋਕਿਆ ਸੀ, ਉਦੋਂ ਕੰਡੀਸ਼ਨ ਨਾਲੋਂ ਅੱਜ ਕੰਡੀਸ਼ਨ ਦੇ ਵਿੱਚ ਕਿੰਨਾ ਕੁ ਫਰਕ ਲੱਗ ਰਿਹਾ ਤੁਹਾਨੂੰ?
ਬਾਈ ਯਾਰ। ਹੁਣ ਤਾਂ ਨਵਾਂ ਹੀ ਲੱਗਦਾ, ਉਦੋਂ ਤਾਂ ਸਾਨੂੰ ਐਂ ਲੱਗਦਾ ਸੀਗਾ ਜਮਾਂ ਪੁਰਾਣਾ ਜਿਹਾ ਹੀ ਆ ਬਈ, ਨਹੀਂ ਤਿਆਰ ਹੋਣਾਗਾ।
ਠੀਕ ਆ ਠੀਕ ਆ। ਨਵਾਂ ਤੁਸੀਂ ਕਢਾਇਆ ਸੀ ਆ, ਮੈਨੂੰ ਪਤਾ ਨਹੀਂ ਕਿਹੜਾ ਬਾਈ ਕਹਿੰਦਾ ਸੀ ਲੈ ਕੇ ਤੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਫਸਟ
ਨਹੀਂ, ਲੈ ਨਵਾਂ ਲੈ ਕਰਾਇਆ
ਅੱਛਾ ਅੱਛਾ।
ਓਨਰ ਹੀ ਹੈ
ਸੀ, ਨਵਾਂ ਇਹ।
ਆ ਬਾਕੀ ਤੁਸੀਂ ਵੀਡੀਓ 'ਚ ਹੀ ਬੋਲਿਆ
ਸਾਡੇ ਨਾਲ।
ਹਾਂ,
ਹੀ ਆ।
ਹਾਂਜੀ ਹਾਂਜੀ
ਦੇਖੋ ਸੱਜਣੋ, ਇਹ ਬਾਈਆਂ ਦਾ ਜੱਦੀ ਟਰੈਕਟਰ ਆ ਤੇ ਜੱਦੀ ਟਰੈਕਟਰ ਨੂੰ ਇਹਨਾਂ ਨੇ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਵਧੀਆ ਢੰਗ ਨਾਲ ਤਿਆਰ ਕਰਵਾਇਆ, ਕੰਮ ਵੀ ਬਹੁਤ ਫੁੱਲ ਕਰਵਾਇਆ ਟਰੈਕਟਰ ਦਾ, ਐ ਨਹੀਂ ਕੋਈ ਕਿਸੇ ਕੰਮ ਦੇ ਵਿੱਚ ਕਮੀ ਛੱਡੀ ਹੈਗੀ। ਬਾਕੀ ਅਸੀਂ ਵੀ ਰੀਝ ਪੂਰੀ ਲਾਈ ਆ ਪੇਂਟ ਕਰਨ ਦੇ ਵਿੱਚ ਤੇ ਬਾਕੀ ਜੋ ਆਪਾਂ ਫਿਟਿੰਗ ਕੀਤੀ ਅਸੈਸਰੀ ਦੀ ਉਹਦੇ ਵਿੱਚ। ਤੇ ਬਾਈ ਟਾਇਰ ਟੂਰ ਵਗੈਰਾ ਨਾਲ ਦੀ ਜਾਂ ਕਿੰਨੇ ਪਵਾ ਚੁੱਕੇ ਹੋ ਜੋੜੀਆਂ ਦੇ ਵਿੱਚ ਤੇ?
ਬਾਈ ਇਹਦੀ ਚੌਥੀ ਜੋੜੀ ਹੈ ਜੀ।
ਅੱਛਾ, ਚੌਥੀ ਜੋੜੀ ਆ ਇਸ ਟਰੈਕਟਰ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਬਾਈ ਫਿਰ ਛਤਰੀ ਵਗੈਰਾ ਤਾਂ ਲਵਾਈ ਨਹੀਂ ਯਾਰ ਤੁਸੀਂ?
ਛਤਰੀ ਲਵਾਉਣੀ ਬਾਈ, ਹਜੇ ਕੰਮ ਰਹਿੰਦਾ, ਹਜੇ ਇੰਡੀਕੇਟਰ ਲਵਾਉਣੇ, ਲਾਈਟਾਂ ਲੂਟਾਂ ਦਾ ਕੰਮ ਹਜੇ ਰਹਿੰਦਾ, ਹਜੇ ਪ੍ਰੋਪਰ ਹਜੇ।
ਛਤਰੀ ਵੀਰੇ ਲਾਵਾਂਗੇ,
ਤੇ ਫਿਰ ਆਪਾਂ ਵੀਡੀਓ ਫੇਰ ਪਾਵਾਂਗੇ ਇੱਕ।
ਕੋਈ ਗੱਲ ਨਹੀਂ।
ਹਾਂ, ਹਜੇ ਕੰਮ।
ਦੇਖੋ ਸੱਜਣੋ, ਵੀਡੀਓ ਆਪਣੀ ਇੱਕ ਹੋਰ ਆਊਗੀ ਇਸ ਟਰੈਕਟਰ ਦੇ, ਉਹ ਆਪਾਂ ਪਾ ਕੇ ਆਵਾਂਗੇ ਕੋਟ ਭਾਈ ਜਾ ਕੇ, ਗੁਰਮੀਤ ਬਾਈ ਦੀ ਵਰਕਸ਼ਾਪ ਤੇ ਜਾ ਕੇ।
ਹਾਂ ਹਾਂ,
ਤੇ ਬਾਈ ਫਿਰ ਇਹ ਹੁਣ ਕਿਹੜੇ ਕਿਹੜੇ ਇੰਪਲੀਮੈਂਟ ਤੇ ਚੱਲ ਚੁੱਕੇ ਇਦੋਂ ਪਹਿਲਾਂ ਆਪਣਾ?
ਤੇ ਤੂੰ ਆਪਣਾ ਬਾਈ ਆਪਣਾ ਆਹੀ ਚੱਲਦਾ ਬਾਈ, ਤੇ ਹਜੇ ਤਾਂ
ਖੇਤੀਬਾੜੀ ਦਾ ਕੰਮ ਲਿਆ ਬਾਈ ਯਾਰ।
ਅੱਛਾ, ਸੁਪਰ ਸੀਡਰ,
ਖੇਤੀਬਾੜੀ ਦੇ ਕੰਮਾਂ ਤੇ।
ਹਾਂਜੀ
ਸੁਪਰ ਸੀਡਰ ਤੇ।
ਹਾਂ,
ਹਾਂਜੀ
ਠੀਕ ਹੈ। ਤੇ ਪਾਵਰ ਸਟੀਅਰਿੰਗ ਫਿਰ ਕਿੱਥੋਂ ਕਰਵਾਇਆ ਸੀ ਬਾਈ ਤੁਸੀਂ ਇਹ?
ਇਹ ਬਾਈ ਤਲਵੰਡੀ ਬਾਈ ਤੋਂ,
ਅੱਛਾ, ਤਲਵੰਡੀ ਭਾਈ ਤੋਂ, ਗੁਰਸੇਵਕ ਤੋਂ।
ਗੁਰਸੇਵਕ ਤੋਂ ਬਾਈ।
ਹਾਂ, ਕਿਉਂਕਿ ਉਹਦੀ ਫਿਟਿੰਗ ਤਾਂ ਉਹਦੀ ਗੁਰਸੇਵਕ ਦੀ ਹੈ ਇਹ।
ਹਾਂ,
ਠੀਕ ਹੈ, ਠੀਕ ਹੈ। ਇੱਕ ਬਾਈ ਹੁਣ ਜਿਵੇਂ ਮੋਡੀਫਾਈ ਅਸੀਂ ਕਰਦੇ ਹਾਂ ਟਰੈਕਟਰ, ਵੱਡੇ ਟਾਇਰ ਪਾਤੇ, ਚੌੜੇ ਟਾਇਰ ਪਾ, ਹੋਰ ਨਹੀਂ ਫਿਰ ਮਨ ਚ ਆਇਆ ਖਿਆਲ?
ਉਹ ਨਹੀਂ, ਅਸੀਂ ਓਰੀਜਨਲ ਹੀ ਰੱਖਣਾ ਬਾਈ ਯਾਰ, ਓਰੀਜਨਲ ਹੀ ਪੇਂਟ ਕਰਾਇਆਗਾ, ਕੋਈ
ਸਿੰਪਲ।
ਠੀਕ ਹੈ, ਠੀਕ ਹੈ।
ਚਮਕਾ ਨਹੀਂ ਕਰਾਇਆ। ਜਿਵੇਂ ਨਵਾਂ ਆਉਂਦਾ ਉਵੇਂ ਹੀ ਰੱਖਣੇ ਆ।
ਬਾਈ ਤੂੰ ਰੀਜ ਵੀ ਲਾਤੀ ਸੀ,
ਅੱਛਾ,
ਹਾਂ
ਪੇਂਟ ਜਮਾ ਫਸਟ ਕਲਾਸ ਕਰਾ।
ਠੀਕ ਹੈ, ਠੀਕ ਹੈ।
ਹਾਂ
ਬਾਈ ਇਹਦੇ ਮਨ ਖੁਸ਼ ਹੋ ਗਿਆ।
ਕਈ ਕਰ ਦਿੰਦੇ ਕਾਲਾ ਜਾ, ਤੇ ਉਹ ਤੋਂ ਹਟ ਗਿਆ।
ਹਾਂ, ਇਹ ਇਹਦੇ ਨਾਲ ਜਿਹੜਾ ਸ਼ੇਡ ਆਉਂਦਾ ਸੀ ਬਾਈ ਜੀ, ਗ੍ਰੀਨ ਦੀ ਭਾਜ ਹੀ ਮਾਰਦੇ ਸੀ ਵਿੱਚੋਂ, ਤੇ ਬਾਕੀ ਇਹਦੇ ਚ ਦੇਸੀ ਰੰਗ ਤਾਂ ਆਉਂਦਾ ਹੀ ਨਹੀਂ ਕੋਈ।
ਹਾਂਜੀ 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 ਹਾਂਜੀ। ਇੱਕ ਟਰੈਕਟਰ ਸਾਡਾ ਮਲੋਟੋ ਤਿਆਰ ਹੋਇਆ
ਹਾਂ।
ਅੱਛਾ,
ਪਿੰਡ ਦਾ ਹੀ, ਉਹ ਤਾਂ ਯਾਰ ਕਾਲਾ ਜਿਹਾ ਕਰਤਾ ਤੇ ਸਾਨੂੰ ਐਵੇਂ ਲੱਗਿਆ ਮੈਂ ਬਾਈ ਤੋਂ ਹੀ ਕਰਵਾਵਾਂਗੇ।
ਠੀਕ ਹੈ, ਠੀਕ ਹੈ। ਬਾਕੀ ਗਰਮੀ, ਹਾਂ,
ਹਾਂਜੀ, ਗੁਰਮੀਤ ਬਾਈ ਨੇ ਵੀ ਕਿਹਾ ਸੀ। ਹਾਂ,
ਤੁਹਾਡੀਆਂ ਵੀਡੀਓ ਵੇਖਦੇ ਰਹਿੰਦੇ ਅਸੀਂ ਬਾਈ, ਤਾਂ ਹੀ ਤੁਹਾਡੇ ਕੋਲੇ ਆਏ ਆ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਬਾਕੀ ਸੱਜਣੋ ਬਾਈ ਜੀ ਨੂੰ ਕੰਮ ਆਪਣਾ ਲੱਗਿਆ ਵਧੀਆ।
ਬਹੁਤ ਜ਼ਿਆਦਾ ਵਧੀਆ ਬਾਈ।
ਠੀਕ ਹੈ ਜੀ। ਤੇ ਚਲੋ ਅੱਗੇ ਵੀ ਕੋਸ਼ਿਸ਼ ਕਰਾਂਗੇ, ਤੁਹਾਡੇ ਤੋਂ ਸੇਵਾ ਲਵਾਂਗੇ, ਐ ਨਹੀਂ ਕੋਈ ਗੱਲ, ਕਿਉਂਕਿ ਹੋਰ ਵੀ ਆਪਾਂ ਕੰਮ ਕਰਨਾ ਸੱਜਣੋ ਟਰੈਕਟਰ ਦਾ।
ਹਾਂ, ਨਹੀਂ ਨਹੀਂ ਬਾਈ ਯਾਰ, ਨਹੀਂ ਬਾਈ,
ਜ਼ਰੂਰੀ ਨਹੀਂ ਆਪਾਂ ਤੁਹਾਡਾ ਇੱਕ ਟਰੈਕਟਰ ਤਿਆਰ ਕੀਤਾ ਵੀ ਇੱਕ ਦੇ ਨਾਲ ਹੀ ਤੁਹਾਡੇ ਨਾਲ ਵਰਤਣਾ, ਗਾਂਹ ਅੱਗੇ ਵੀ ਆਪਾਂ ਕੰਮ ਹੋਰ ਕਰਨਾ ਤੁਹਾਡਾ।
ਨਹੀਂ ਨਹੀਂ,
ਨਹੀਂ ਬਾਈ, ਬਹੁਤ ਵਧੀਆ, ਬਹੁਤ ਸੋਹਣਾ ਲੱਗਿਆ।
ਠੀਕ ਹੈ, ਠੀਕ ਹੈ।
ਬਹੁਤ ਧੰਨਵਾਦ ਜੀ ਬਾਈ।
ਤੇ ਬਾਈ ਇਹ ਬਰਗਾੜੀ ਤੋਂ ਫਿਰ ਆਪਣਾ ਕਿੰਨੇ ਕਿਲੋਮੀਟਰ ਪੈ ਜਾਂਦਾ ਪਿੰਡ ਵਗੈਰਾ ਜੀ?
ਧੰਨਵਾਦ। ਸਾਡੇ ਤੋਂ 55 ਕਿਲੋਮੀਟਰ ਪੈ ਜਾਂਦਾ ਜੀ।
ਅੱਛਾ, 55 ਕਿਲੋਮੀਟਰ।
ਹਾਂ, 50 55 ਕਿਲੋਮੀਟਰ ਹੈ
ਹਾਂ, ਤੇ ਮਲੋਟ ਸਾਨੂੰ 25 ਹੈ ਬਾਈ।
ਅੱਛਾ, 55 ਕਿਲੋਮੀਟਰ। ਅੱਛਾ, ਮਲੋਟ ਵੱਲ ਗਏ ਹੋਵੋਗੇ।
ਮਲੋਟ।
ਮਲੋਟ ਵੀ,
ਹਾਂ, ਮਲੋਟੋ ਸਾਡਾ ਸਵਰਾਜ ਟਰੈਕਟਰ ਤਿਆਰ ਹੋਇਆ ਸਾਡੇ ਕੋਲ, ਇੱਕ ਓਲਡ ਮਾਡਲ ਸਵਰਾਜ ਵੀ ਹੈਗਾ ਸਾਡੇ ਕੋਲ
ਪਰ ਉਹ ਗੱਲ ਨਹੀਂ ਬਣੀ।
ਅੱਛਾ ਅੱਛਾ, ਓਲਡ ਮਾਡਲ।
96 ਮਾਡਲ।
96 ਮਾਡਲ।
ਠੀਕ ਹੈ, ਠੀਕ ਹੈ। ਤੇ ਇੱਕ ਸਾਡੇ ਕੋਲੋਂ ਕਰਵਾ ਕੇ ਦੇਖੋ ਸਵਰਾਜ।
ਨਹੀਂ ਨਹੀਂ, ਕਰਵਾਵਾਂਗੇ ਬਾਈ, ਜਮਾਂ ਟੈਨਸ਼ਨ ਨਹੀਂ।
ਹਾਂ, ਨਹੀਂ, ਕਰਾਵਾਂਗੇ ਕਰਾਵਾਂਗੇ।
ਠੀਕ ਹੈ, ਠੀਕ ਹੈ।
ਨਹੀਂ, ਬਹੁਤ ਸੋਹਣਾ ਲੱਗਿਆ।
ਚਲੋ ਬਾਈ ਜੀ, ਬਾਕੀ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਫੇਰ ਦੁਬਾਰਾ, ਕਿਉਂਕਿ ਵੀਡੀਓ ਹੋਈ ਨਹੀਂ ਲੰਬੀ ਆਪਣੀ ਗੱਲਾਂ ਬਾਤਾਂ ਨਾਲ।
ਸਤਿ ਸ਼੍ਰੀ ਅਕਾਲ ਬਾਈ। ਹਾਂ, ਨਹੀਂ ਨਹੀਂ ਬਾਈ,
ਤੇ ਜੀ ਆਇਆਂ ਨੂੰ, ਤੁਸੀਂ ਰਿਜ਼ਕ ਦਿੱਤਾ ਸਾਨੂੰ, ਧੰਨਵਾਦ, ਸਤਿ ਸ਼੍ਰੀ ਅਕਾਲ।
ਨਹੀਂ ਨਹੀਂ ਬਈ, ਰਿਜ਼ਕ ਦੇਣ ਵਾਲਾ ਤਾਂ ਪਰਮਾਤਮਾ।
ਕਿਉਂਕਿ ਤੁਹਾਡੇ ਦੇਖੋ, ਚਲੋ ਵੀਡੀਓ ਹਜੇ ਨਹੀਂ ਕੱਟਦੇ ਆਪਾਂ, ਕਿਉਂਕਿ ਰਿਜ਼ਕ ਦੇਖੋ ਪ੍ਰਮਾਤਮਾ ਕਿਸੇ ਦੇ ਜ਼ਰੀਏ ਦਿੰਦਾ।
ਹਾਂ,
ਹਾਂਜੀ ਹਾਂ।
ਸਹੀ ਗੱਲ ਹੈ,
ਠੀਕ ਹੈ, ਤੁਸੀਂ ਇਨਸਾਨ ਤਾਂ ਸਾਰੇ ਪ੍ਰਮਾਤਮਾ ਦੇ ਬਣੇ ਨੇ ਸੱਜਣੋ, ਬਾਕੀ ਕਿਸੇ ਦਾ ਜ਼ਰੀਆ ਬਣ ਕੇ ਹੀ ਕੰਮ ਦਿੱਤਾ ਜਾਂਦਾ।
ਸਹੀ ਗੱਲ।
ਇੱਕ ਗੱਲ ਬਾਈ ਹੋਰ ਹੈ, ਅਸੀਂ ਇਕੱਲਾ ਇਹਦੀ ਟੈਂਕੀ ਤੇ ਇਹ ਰੈਮੀ ਪੇਂਟ ਕਰਾਉਣੇ ਸੀਗੇ, ਸਾਡਾ ਮਨ ਹੈ ਨਹੀਂ ਸੀ ਜਦੋਂ ਟੈਂਕੀ ਪੇਂਟ ਵੇਖੀ ਅਸੀਂ ਕਿਹਾ ਯਾਰ ਫੁੱਲ ਹੀ ਤਿਆਰ ਕਰਾਵਾਂਗੇ।
ਹਾਂਜੀ, ਠੀਕ ਹੈ, ਹਾਂ, ਠੀਕ ਆ,
ਫਿਰ ਸਾਡਾ ਮਨ ਬਣ ਗਿਆ ਕੁਆਲਿਟੀ ਵੇਖ ਕੇ।
ਠੀਕ ਹੈ, ਠੀਕ ਹੈ,
ਕੁਆਲਿਟੀ ਵਾਈਜ਼ ਬਾਈ ਤੇਰਾ ਰੰਗ ਪੇਂਟ ਸਿਰਾ, ਕੋਈ ਜਵਾਬ ਨਹੀਂ ਇਸ ਗੱਲ ਦਾ।
ਓਕੇ ਓਕੇ। ਤੇ ਚਲੋ ਸੱਜਣੋ, ਹੁਣ ਮੈਂ ਕੈਮਰਾ ਲੈਣਾ ਆਪਦੇ ਹੱਥ ਦੇ ਵਿੱਚ, ਬਾਕੀ ਤੁਹਾਨੂੰ ਟਰੈਕਟਰ ਦੇ ਮੇਨ ਮੇਨ ਪਾਰਟਸ ਦਿਖਾਉਂਦੇ ਤੇ ਉਸ ਤੋਂ ਬਾਅਦ ਕਰਦੇ ਹਾਂ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ। ਆ ਤੁਸੀਂ ਬੰਪਰ ਵਗੈਰਾ, ਫਿਟਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਸ਼ੋਅ ਵਗੈਰਾ ਦੀ ਆ ਤੁਸੀਂ ਦੇਖ ਸਕਦੇ ਹੋ। ਤੇ ਚਲੋ ਸੱਜਣੋ, ਬਾਕੀ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ, ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਲੈ ਕੇ ਆਵਾਂਗੇ ਹੋਰ ਟਰੈਕਟਰ ਤੇ। ਧੰਨਵਾਦ, ਸਤਿ ਸ਼੍ਰੀ ਅਕਾਲ। ਲਓ ਵੀ ਸੱਜਣੋ, ਹੁਣ ਚੱਲਦੇ ਆਪਾਂ ਵਰਕਸ਼ਾਪ ਤੇ, ਤੇ ਵਰਕਸ਼ਾਪ ਤੇ ਕਰਦੇ ਆ ਅਗਲੀ ਵੀਡੀਓ ਦੀ ਸ਼ੁਰੂਆਤ।